ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ ਸਰਬ ਡੇਅਰੀ ਫਾਰਮ ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਬਿਲਕੁਲ ਸੱਜਰ ਸੂਈ ਵੈੜ ਦੀ ਲੈ ਕੇ ਆਏ ਜੇ, 14-15 ਕਿਲੋ ਦੁੱਧ ਵਾਲੀ ਵੈੜ ਜੇ ਤੇ ਰੇਟ ਬਿਲਕੁਲ ਜਾਇਜ਼ ਹੋਏਗਾ ਜੀ ਇਸ ਵੈੜ ਦਾ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ, ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਰਾਹੀਂ। ਲਓ ਜੀ, ਦੇਖ ਸਕਦੇ ਦੂਸਰੇ ਸੂਏ ਵੈੜ ਸੂਈ ਹੈ, ਜਰਸੀ ਕਰਾਸ ਵੈੜ ਜੇ, ਬੱਚਾ ਵੀ ਦੇਖ ਸਕਦੇ ਪਿੱਛੇ, ਬਿਲਕੁਲ ਗਿੱਲਾ ਨਾੜੂ ਜੀ ਉਸੇ ਤਰ੍ਹਾਂ ਨਾਲ ਦੇਖ ਸਕਦੇ ਜੇ। ਲਓ ਜੀ, ਵੈੜ ਦੀ ਫੇਸ ਕੁਆਲਿਟੀ ਦੇਖ ਸਕਦੇ, ਬਹੁਤ ਵਧੀਆ ਫੇਸ ਕੁਆਲਿਟੀ ਹੈ, ਜਰਸੀ ਕਰਾਸ ਵੈੜ ਜੇ। ਲਓ ਜੀ, ਤੁਹਾਨੂੰ ਥਣ ਨੇੜੇ ਚੈੱਕ ਕਰਾਈਏ ਜੀ, ਬਹੁਤ ਵਧੀਆ ਥਣਾਂ ਸਾਈਜ਼ ਜੇ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ, ਪੂਰੇ ਵਿੱਥੀ ਤੇ ਗੈਪ ਤੇ ਦੇਖ ਸਕਦੇ, ਬਿਲਕੁਲ ਠੰਡੀ ਸੀਲ ਸਾਊ ਵੈੜ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਉਸੇ ਤਰ੍ਹਾਂ ਵੈੜ ਹੀ ਮਿਲਦੀ ਜੇ। ਲਓ ਜੀ, ਚੱਡਾ ਵੀ ਚੈੱਕ ਕਰ ਸਕਦੇ ਜੀ ਪਿੱਛੇ ਤੋਂ ਜੀ, ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਹੁਣ ਮੌਕੇ ਤੇ 11 ਲੀਟਰ ਬੌਲਾ ਤਿਆਰ ਜੇ ਇਸ ਵੈੜ ਦੇ ਕੋਲ, ਬਿਲਕੁਲ ਤਾਜ਼ੀ ਸੂਈ ਜੇ। ਦੁੱਧ ਦੇ ਬੜੇ ਅਰਮਾਨ ਨਾਲ 14-15 ਲੀਟਰ ਚਵਾ ਦੇਗੀ ਜੀ। ਲਓ ਜੀ, ਉੱਪਰੋਂ ਵੀ ਦੇਖ ਸਕਦੇ ਪੂਰੀ ਸੰਭੀ ਪਲੀ ਰਾਜੀ ਵੈੜ ਜੇ। ਲਓ ਜੀ, ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ। ਲਓ ਜੀ, ਤੇ ਬਹੁਤ ਵਧੀਆ ਥਣਾਂ ਸਾਈਜ਼ ਦੇ ਸਕਦੇ ਜੇ। ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਇਸ ਵੈੜ ਦੀ ਚਵਾਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਬਾਕੀ ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ, ਉਹ ਵੀ ਆਪਣੀ ਪੂਰੀ ਗਾਰੰਟੀ ਹੋਏਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਫੋਨ ਨੰਬਰ ਨੋਟ ਕਰ ਲਓ ਜੀ, 9815580262। ਐਡਰੈਸ ਵੀ ਨੋਟ ਕਰ ਲਓ ਜੀ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਤੁਸੀਂ ਆਪਣੇ ਨਾਲ ਸੰਪਰਕ ਕਰਕੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਦੂਸਰਾ ਸੂਆ ਵੈੜ ਸੂਈ ਜੇ, 14-15 ਕਿਲੋ ਦੁੱਧ ਵਾਲੀ ਵੈੜ ਜੇ, ਹੁਣ ਮੌਕੇ ਤੇ 11 ਲੀਟਰ ਬੌਲਾ ਤਿਆਰ ਜੇ ਇਸ ਵੈੜ ਦੇ ਕੋਲ। ਲਓ ਜੀ, ਦੇਖ ਸਕਦੇ ਜੇ। ਮੁੱਲ ਹੈ ਜੋ ਇਸ ਵੈੜ ਦਾ ਉਹ ਬਿਲਕੁਲ ਜਾਇਜ਼ ਰੱਖਿਆ ਗਿਆ ਜੇ, ਕੋਈ 40 ਨਹੀਂ, ਕੋਈ 42 ਨਹੀਂ, ਇਹ ਸਿਰਫ ਤੁਹਾਨੂੰ 38,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਜੇ ਵੀਰ ਜੀ, 38,000 ਰੁਪਈਆ ਬਸ ਛੋੜ ਹੀ ਹੈਗੀ ਜੀ ਵਿੱਚੋਂ, ਕਿਉਂਕਿ ਵੈੜ ਕਾਫੀ ਕੁਆਲਿਟੀ ਵਾਲੀ ਆ। ਲਓ ਜੀ, ਦੇਖ ਸਕਦੇ ਜੀ, ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀਰ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ ਸਰਬ ਡੇਅਰੀ ਫਾਰਮ ਤੇ, ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।